ਹਲੋ ਦੋਸਤੋ, ਸਤਿ ਸ੍ਰੀ ਅਕਾਲ। ਤੇ ਅਸਲ ਮੈਂ ਦਿਖਾਉਣਾ ਆ, ਆਪਾਂ ਝੋਟੀ ਵੇਚਣੀ ਹੈ, ਦੋ ਸੂਏ ਸੂਈ ਵੀ ਹੈ, ਠੀਕ ਹੈ ਜੀ। ਤੇ ਸਿੰਗ ਸੁੰਗ ਤੁਹਾਨੂੰ ਦਿਖਾ ਦਿੰਨੇ ਆ, ਕੱਦਾਵਾਰ ਹੈ, ਹਾਈਟ ਹੂਟ ਪੂਰੀ ਹੈ। ਤੇ ਸਿੰਗ ਉਹ ਨਾਲ ਇਹਦੀ ਕੱਟੀ ਹੈ, ਕੱਟੀ ਇਹ ਤੋਂ ਵੀ ਉੱਚੀ ਹੈ। ਤੇ ਕੱਟੀ ਦੇ ਸਿੰਗ ਕੁਆਲਿਟੀ ਦਿਖਾ ਦਿੰਨੇ ਆ ਤੁਹਾਨੂੰ, ਠੀਕ ਹੈ। ਪੂਰੀ ਬੱਚੇ ਤਾਂ ਮੈਂ ਕਹਿੰਦਾ ਇੰਨੇ ਵਧੀਆ ਦਿੰਦੀ ਹੈ ਨਾ, ਜੇ ਚੰਗਾ ਟੀਕੇ ਨਾਲ ਰਹਿ ਜੇ ਤਾਂ ਬਾਹਲੀ ਵਧੀਆ ਗੱਲ ਆ। ਤੇ ਆਹ ਦੇਖੋ, ਤੇ ਆਪਾਂ ਉਹਦੇ ਟੀਕਿਆਂ ਵਾਲੀ ਵੀਡੀਓ ਪਾਈ ਸੀ ਆਪਾਂ ਇੱਕ ਵੀ ਟੀਕੇ ਭਰਾਏ, ਤੇ ਉਹ ਮੈਨੂੰ ਲੱਗਦਾ ਰਹਿ ਗਈ ਐਤਕੀ। ਹੁਣ ਜਦੋਂ ਇੰਨੇ ਟੀਕੇ ਭਰਾਵਾਂਗੇ ਤਾਂ ਰੂਹ ਰੂਹ। ਤੇ ਮੱਖ ਨੇ ਬਹੁਤ ਬੁਰਾ ਹਾਲ ਕਰ ਛੱਡਿਆ ਯਾਰ। ਮੱਖ ਦਾ ਹੱਲ ਕੀ ਹੈ ਯਾਰ ਬਾਈ, ਮਾੜਾ ਦੱਸ ਦਿਓ ਯਾਰ। ਯਾਰ ਉਹ ਖੂਨ ਕੱਢ ਰੱਖਿਆ ਯਾਰ, ਲੱਤਾਂ ਚੱਕ ਮੂੰਹ ਮਾਰ ਵਾਰ-ਵਾਰ ਯਾਰ। ਮੱਖ ਨੇ ਤਾਂ ਨਾ ਲਹੂ ਪੀ ਛੱਡਿਆ ਬਹੁਤ ਜ਼ਿਆਦਾ ਯਾਰ। ਇਹ ਆਪਣੀ ਵਕਾਊ ਆ ਝੋਟੀ, ਤੇ ਕਮੈਂਟ ਕਰਕੇ ਦੱਸਿਓ। ਸੱਜਰ ਇਹਦਾ ਸੇਵਾ ਵਾਲਾ ਬੰਦਾ ਤਾਂ 16 ਲੀਟਰ ਦੁੱਧ ਲੈ ਲੂ, 15 ਲੀਟਰ ਜਿਹਨੇ ਸੇਵਾ ਕਰਨੀ ਆ, ਤੇ ਊਂ 11 ਲੀਟਰ, ਜਿਵੇਂ 10 11 12 ਲੀਟਰ, 10 ਤਾਂ ਨਹੀਂ ਮੈਂ ਕਹਿੰਦਾ, 11 12 ਲੀਟਰ ਤਾਂ ਵੀ ਦੁੱਧ ਹੈਗਾ ਹੀ ਹੈਗਾ ਇਹਦੇ ਥੱਲੇ, ਠੀਕ ਹੈ। ਤੇ ਮੱਖ ਨੇ ਹਾਲ ਐਸਾ ਕਰ ਛੱਡਿਆ ਜਿੰਨਾ ਕਹਿ ਦੋ। ਆ ਦੇਖੋ, ਇੱਕ ਹੋਰ ਗੱਲ ਆ ਸੱਚ ਯਾਰ ਬਈ ਤੁਹਾਨੂੰ ਪੁੱਛਣਾ ਸੀ। ਆਹ ਹੁਣ ਝੋਟੀ ਖੜੀ ਆ, ਇਹਦੇ ਆਹ ਪਤਾ ਨਹੀਂ ਕੀ ਹੋਣ ਲੱਗ ਗਿਆ ਯਾਰ, ਉੱਠ ਜੇ ਖੜਿਆ। ਦੇਖੋ ਆਹ ਹੋ ਗਿਆ, ਇੱਥੋਂ ਉੱਠ ਖੜੀ ਆ। ਦੇਖੋ ਭੈਣ, ਇੱਕ ਚੀਜ਼ ਹਟਦੀ ਆ, ਦੂਜੀ ਹੋਣ ਲੱਗ ਜਾਂਦੀ ਆ। ਦੇਖੋ ਪਿਲਕਰੇ ਜੇ ਨਾ ਹੋਰ ਹੀ ਜਿਵੇਂ, ਬਾਅਦ 'ਚ ਆਰਾਮ ਵੀ ਆ ਜਾਂਦਾ ਉਹਦੀ। ਤੇ ਆਹ ਦੇਖੋ ਲੱਤਾਂ ਭਰੀਆਂ ਪਈਆਂ, ਖੂਨ ਕੱਢ ਰੱਖਿਆ ਲੱਤਾਂ 'ਚ। ਆਹ ਦੇਖੋ ਆਹ ਸਾਰੀ ਲੱਤ, ਇੱਕ ਚੀਜ਼ ਦਾ ਖਹਿੜਾ ਛੁੱਟਦਾ, ਦੂਜੀ ਭੈਣ ਨਾਲ ਸਟਾਰਟ ਹੋ ਜਾਂਦੀ ਆ। ਦੇਖੋ ਆਹ ਪਿਲਕਰਾ ਸਿੰਗਲ ਆ ਨਾ ਜਿਹੜਾ, ਭੈਣ ਹੈ ਕੀ ਇਹਦਾ, ਬੜਾ ਯਾਰ ਦੁਖੀ ਕਰ ਛੱਡਿਆ ਦਵਾਈ ਦਵੂਈ ਇੱਕ ਮੱਖ। ਤੇ ਓਕੇ ਜੀ। ਤੇ ਮੇਨ ਤਾਂ ਗੱਲ ਆਪਣੀ ਇਹੀ ਅੱਜ ਦੀ ਵੀਡੀਓ 'ਚ ਵੀ ਆਹ ਆਪਾਂ ਵੇਚਣੀ ਹੈ ਝੋਟੀ। ਤੇਲ ਤੂਲ ਆਪਾਂ ਇਹਦੇ ਲਾਇਆ ਨਹੀਂ ਹਲੇ ਸਿੰਗਾਂ ਨੂੰ। ਮਾਵਾਂ ਧੀਆਂ ਉਹ ਦੇਖੋ ਵੀ ਝੋਟੀ ਖੜੀ ਹੈ ਤੇ ਇਹਨਾਂ ਦੇ ਸਾਈਜ਼ ਵੀ ਦੇਖੋ ਤੁਸੀਂ, ਵੀਡੀਓ ਤਾਂ ਘੱਟ ਪਤਾ ਚੱਲਦਾ। ਹਾਈਟ ਹੂਟ ਮੈਂ ਕਹਿੰਦਾ ਪੂਰੀ ਵਧੀਆ ਕੁਆਲਿਟੀ ਆ। ਦੇਖੋ ਆਹ ਕੱਟੀ ਹੈ ਇਹਦੀ, ਆਹ ਕੱਟੀ ਹੈ, ਠੀਕ ਹੈ ਜੀ। ਤੇ ਚਲੋ ਮੱਖ ਦਾ ਹੱਲ ਕਰਦੇ ਆ, ਤੇਲ ਤੂਲ ਫਰਨੈਲ ਲਾਉਂਦੇ ਆ ਯਾਰ।